ਹਾਂਜੀ ਪਿਆਰੇ ਬੱਚਿਓ, ਨਮਸਕਾਰ। ਅੱਜ ਆਪਾਂ ਜਮਾਤ ਛੇਵੀਂ, ਵਿਸ਼ਾ samajik vigyan, ਪਾਠ ਨੰਬਰ 20, ਸ਼ਹਿਰੀ ਵਿਕਾਸ ਅਤੇ ਸਥਾਨਕ ਸਰਕਾਰ, ਇਸ ਪਾਠ ਦੇ ਪ੍ਰਸ਼ਨ ਉੱਤਰ ਕਰਾਂਗੇ। ਵਿਕਲਪੀ ਪ੍ਰਸ਼ਨ। ਪ੍ਰਸ਼ਨ ਨੰਬਰ 1, ਸ਼ਹਿਰੀ ਸਥਾਨਕ ਸਰਕਾਰ ਦੀ ਮੁੱਢਲੀ ਸੰਸਥਾ ਦਾ ਕੀ ਨਾਂ ਹੈ? ਨੰਬਰ 1 ਨਗਰ ਨਿਗਮ, ਨੰਬਰ 2 ਗ੍ਰਾਮ ਪੰਚਾਇਤ, ਨੰਬਰ 3 ਨਗਰ ਪੰਚਾਇਤ। ਉੱਤਰ ਹੈਗਾ ਨੰਬਰ 3 ਨਗਰ ਪੰਚਾਇਤ। ਪ੍ਰਸ਼ਨ ਨੰਬਰ 2, ਨਗਰ ਨਿਗਮ ਦੇ ਮੁਖੀ ਨੂੰ ਕੀ ਕਹਿੰਦੇ ਹਨ? ਨੰਬਰ 1 ਪ੍ਰਧਾਨ, ਨੰਬਰ 2 ਮੇਅਰ, ਨੰਬਰ 3 ਸਰਪੰਚ। ਉੱਤਰ ਹੈਗਾ ਨੰਬਰ 2 ਮੇਅਰ। ਪ੍ਰਸ਼ਨ ਨੰਬਰ 3, ਨਗਰ ਨਿਗਮ ਦੇ ਕਾਰਜਕਾਰੀ ਅਧਿਕਾਰੀ ਨੂੰ ਕੀ ਕਹਿੰਦੇ ਹਨ? Number 1 superintendent, number 2 deputy director, number 3 commissioner. ਉੱਤਰ ਹੈਗਾ ਨੰਬਰ 3 ਕਮਿਸ਼ਨਰ। ਪ੍ਰਸ਼ਨ ਨੰਬਰ 4, ਹੇਠ ਲਿਖਿਆਂ ਵਿੱਚੋਂ ਪੰਜਾਬ ਦੇ ਕਿਹੜੇ ਸ਼ਹਿਰ ਵਿੱਚ ਨਗਰ ਨਿਗਮ ਨਹੀਂ ਹੈ? Number 1 Amritsar, number 2 Patiala, number 3 Ropar, number 4 Ludhiana, number 5 Bathinda, number 6 Jalandhar. ਉੱਤਰ ਹੈਗਾ ਨੰਬਰ 3 ਰੋਪੜ। ਪ੍ਰਸ਼ਨ ਨੰਬਰ 5, ਜ਼ਿਲ੍ਹਾ ਪ੍ਰੀਸ਼ਦ ਦੇ ਸਭ ਤੋਂ ਉੱਚ ਅਧਿਕਾਰੀ ਨੂੰ ਕੀ ਕਹਿੰਦੇ ਹਨ? Number 1 DAO, number 2 SSP, number 3 DPRO, number 4 deputy commissioner, number 5 CMO। ਉੱਤਰ ਹੈਗਾ ਨੰਬਰ 4 ਡਿਪਟੀ ਕਮਿਸ਼ਨਰ। ਪ੍ਰਸ਼ਨ ਨੰਬਰ 6, ਵੱਡੇ ਸ਼ਹਿਰਾਂ ਵਿੱਚ ਵਧੇਰੇ ਭੀੜ ਵਾਲੀ ਸੜਕ ਦੀ ਭੀੜ ਨੂੰ ਘਟਾਉਣ ਲਈ ਇੱਕ ਸੜਕ ਦੇ ਉੱਪਰੋਂ ਦੀ ਇੱਕ ਹੋਰ ਸੜਕ ਬਣਾਈ ਜਾਂਦੀ ਹੈ। ਇਸ ਸੜਕ ਨੂੰ ਕੀ ਕਹਿੰਦੇ ਹਨ? Number 1 cycle rickshaw track, number 2 bypass, number 3 ਭੂਮੀਗਤ ਮਾਰਗ, ਨੰਬਰ 4 ਫਲਾਈਓਵਰ, ਨੰਬਰ 5 ਲਿੰਕ ਰੋਡ। ਉੱਤਰ ਹੈਗਾ ਨੰਬਰ 4 ਫਲਾਈਓਵਰ। ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ। ਪ੍ਰਸ਼ਨ ਨੰਬਰ 1, ਆਜ਼ਾਦੀ ਪਿੱਛੋਂ ਹੋਏ ਸ਼ਹਿਰੀ ਵਿਕਾਸ ਬਾਰੇ ਸੰਖੇਪ ਨੋਟ ਲਿਖੋ। ਉੱਤਰ, ਆਜ਼ਾਦੀ ਤੋਂ ਬਾਅਦ ਬਹੁਤ ਸਾਰੇ ਪਿੰਡਾਂ ਨੇ ਕਸਬਿਆਂ ਦਾ ਰੂਪ ਧਾਰ ਲਿਆ ਅਤੇ ਫਿਰ ਸ਼ਹਿਰਾਂ ਵਿੱਚ ਬਦਲ ਗਏ। ਸ਼ਹਿਰਾਂ ਵਿੱਚ ਵੱਡੇ ਵੱਡੇ ਕਾਰਖਾਨੇ ਸਥਾਪਿਤ ਕੀਤੇ ਗਏ। ਪਿੰਡਾਂ ਤੋਂ ਵੱਡੀ ਗਿਣਤੀ ਵਿੱਚ ਲੋਕ ਰੁਜ਼ਗਾਰ ਦੀ ਭਾਲ ਵਿੱਚ ਸ਼ਹਿਰਾਂ ਵਿੱਚ ਚਲੇ ਗਏ। ਪ੍ਰਸ਼ਨ ਨੰਬਰ 2, ਸ਼ਹਿਰੀ ਸਥਾਨਕ ਸੰਸਥਾਵਾਂ ਕਿਹੜੀਆਂ-ਕਿਹੜੀਆਂ ਹਨ? ਉੱਤਰ, ਸ਼ਹਿਰੀ ਸਥਾਨਕ ਸਰਕਾਰ ਦੀਆਂ ਤਿੰਨ ਸੰਸਥਾਵਾਂ ਹਨ। ਨੰਬਰ 1 ਨਗਰ ਪੰਚਾਇਤ, ਨੰਬਰ 2 ਨਗਰ ਪਾਲਿਕਾ, ਨੰਬਰ 3 ਨਗਰ ਨਿਗਮ। ਪ੍ਰਸ਼ਨ ਨੰਬਰ 3, ਨਗਰ ਨਿਗਮ ਅਤੇ ਨਗਰ ਪਾਲਿਕਾ ਦੀ ਚੋਣ ਲੜਨ ਲਈ ਕਿੰਨੀ ਉਮਰ ਹੋਣੀ ਚਾਹੀਦੀ ਹੈ? ਉੱਤਰ, 21 ਸਾਲ ਜਾਂ ਉਸ ਤੋਂ ਜ਼ਿਆਦਾ। ਪ੍ਰਸ਼ਨ ਨੰਬਰ 4, ਨਗਰ ਨਿਗਮ ਦੇ ਚਾਰ ਸਰਕਾਰੀ ਕਰਮਚਾਰੀਆਂ ਦੇ ਨਾਮ ਲਿਖੋ। ਉੱਤਰ, ਨੰਬਰ 1 ਕਮਿਸ਼ਨਰ, ਨੰਬਰ 2 ਸਿਹਤ ਅਫਸਰ, ਨੰਬਰ 3 ਕਰ ਅਫਸਰ, ਨੰਬਰ 4 ਲੇਖਾ ਅਫਸਰ। ਪ੍ਰਸ਼ਨ ਨੰਬਰ 5, ਸ਼ਹਿਰੀ ਸਥਾਨਕ ਸਰਕਾਰ ਦੀ ਆਮਦਨ ਦੇ ਕੋਈ ਚਾਰ ਸਾਧਨ ਦੱਸੋ। ਉੱਤਰ, ਨੰਬਰ 1 ਕਰ, ਚੰਗੀ ਕਰ, ਜਾਇਦਾਦ ਕਰ, ਮਨੋਰੰਜਨ ਕਰ। ਨੰਬਰ 2 ਫੀਸ, ਘਰਾਂ ਦੇ ਨਕਸ਼ੇ ਪਾਸ ਕਰਨ ਤੋਂ ਫੀਸ, ਟਾਂਗੇ, ਰਿਕਸ਼ੇ, ਠੇਲ੍ਹਿਆਂ ਆਦਿ ਤੋਂ ਫੀਸ। ਨੰਬਰ 3 ਜੁਰਮਾਨੇ।
ਨਗਰ ਨਿਗਮ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਤੋਂ ਜੁਰਮਾਨਾ। ਨੰਬਰ 4, ਸਰਕਾਰੀ ਗ੍ਰਾਂਟ ਅਤੇ ਕਰਜ਼ੇ, ਸਰਕਾਰ ਵੱਲੋਂ ਪ੍ਰਾਪਤ ਗ੍ਰਾਂਟ ਸਹਾਇਤਾ। ਪ੍ਰਸ਼ਨ ਨੰਬਰ 6, ਜ਼ਿਲ੍ਹਾ ਪ੍ਰਬੰਧ ਦਾ ਮੁਖੀਆ ਕੌਣ ਹੁੰਦਾ ਹੈ? ਉੱਤਰ, ਜ਼ਿਲ੍ਹਾ ਪ੍ਰਬੰਧ ਦਾ ਮੁਖੀਆ ਡਿਪਟੀ ਕਮਿਸ਼ਨਰ ਹੁੰਦਾ ਹੈ। ਪ੍ਰਸ਼ਨ ਨੰਬਰ 7, ਸ਼ਹਿਰੀ ਸਥਾਨਕ ਸਰਕਾਰ ਪ੍ਰਤੀ ਤੁਹਾਡੇ ਕੀ ਫਰਜ਼ ਹਨ? ਉੱਤਰ, ਨੰਬਰ 1, ਸਾਨੂੰ ਯੋਗ ਅਤੇ ਇਮਾਨਦਾਰ ਮੈਂਬਰਾਂ ਦੀ ਚੋਣ ਕਰਨੀ ਚਾਹੀਦੀ ਹੈ। ਨੰਬਰ 2, ਸਾਨੂੰ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣਾ ਚਾਹੀਦਾ ਹੈ। ਨੰਬਰ 3, ਸਾਨੂੰ ਆਪਣੇ ਕਰ ਟੈਕਸ ਇਮਾਨਦਾਰੀ ਨਾਲ ਚੁਕਾਉਣੇ ਚਾਹੀਦੇ ਹਨ। ਪ੍ਰਸ਼ਨ ਨੰਬਰ 8, ਨਗਰ ਪਾਲਿਕਾ ਨਗਰ ਨਿਗਮ ਦੇ ਕੋਈ ਦੋ ਕੰਮ ਲਿਖੋ। ਉੱਤਰ, ਨੰਬਰ 1, ਨਗਰ ਵਿੱਚ ਪਾਣੀ, ਬਿਜਲੀ, ਸਿਹਤ ਕੇਂਦਰਾਂ, ਸਫਾਈ ਅਤੇ ਰੋਸ਼ਨੀ ਦਾ ਪ੍ਰਬੰਧ ਕਰਨਾ। ਨੰਬਰ 2, ਸੜਕਾਂ ਅਤੇ ਪੁਲਾਂ ਦੀ ਦੇਖਭਾਲ ਕਰਨ ਦਾ ਕੰਮ ਕਰਨਾ। ਪ੍ਰਸ਼ਨ ਨੰਬਰ 9, ਸ਼ਹਿਰੀ ਸਥਾਨਕ ਸਰਕਾਰ ਦੇ ਕੋਈ ਦੋ ਜ਼ਰੂਰੀ ਕੰਮ ਲਿਖੋ। ਉੱਤਰ, ਨੰਬਰ 1, ਨਗਰ ਵਿੱਚ ਪਾਣੀ, ਬਿਜਲੀ, ਸਾਫ਼ ਸਫਾਈ ਅਤੇ ਰੋਸ਼ਨੀ ਦਾ ਪ੍ਰਬੰਧ ਕਰਨਾ। ਨੰਬਰ 2, ਮਕਾਨਾਂ ਦੇ ਨਕਸ਼ੇ ਪਾਸ ਕਰਨਾ ਅਤੇ ਨਜਾਇਜ਼ ਕਬਜ਼ੇ ਹਟਾਉਣਾ। ਪ੍ਰਸ਼ਨ ਨੰਬਰ 10, ਸੜਕਾਂ 'ਤੇ ਸਾਈਕਲ ਚਲਾਉਂਦੇ ਸਮੇਂ ਹੈਲਮਟ ਕਿਉਂ ਪਾਉਣਾ ਚਾਹੀਦਾ ਹੈ? ਉੱਤਰ, ਸਾਈਕਲ ਇੱਕ ਛੋਟਾ ਅਤੇ ਹਲਕਾ ਵਾਹਨ ਹੋਣ ਕਰਕੇ ਇਸ ਨੂੰ ਚਲਾਉਣ ਵਾਲਿਆਂ ਲਈ ਸੜਕ ਉੱਪਰ ਖਤਰਾ ਹੋ ਸਕਦਾ ਹੈ। ਇਸ ਲਈ ਸੜਕ 'ਤੇ ਸਾਈਕਲ ਚਲਾਉਂਦੇ ਸਮੇਂ ਦੁਰਘਟਨਾ ਤੋਂ ਬਚਾਓ ਲਈ ਸਾਨੂੰ ਹੈਲਮਟ ਪਾਉਣਾ ਚਾਹੀਦਾ ਹੈ। ਅੱਗੇ ਖਾਲੀ ਥਾਵਾਂ ਭਰੋ। ਨੰਬਰ 1, ਨਗਰ ਪੰਚਾਇਤ ਡੈਸ਼ ਵਿੱਚ ਬਣਾਈ ਜਾਂਦੀ ਹੈ। ਉੱਤਰ ਹੈਗਾ ਕਸਬੇ। ਨੰਬਰ 2, ਸ਼ਹਿਰੀ ਸਥਾਨਕ ਸਰਕਾਰ ਦੇ ਕੰਮਾਂ ਦੀ ਦੇਖਭਾਲ ਡੈਸ਼ ਕਰਦੀ ਹੈ। ਉੱਤਰ ਹੈਗਾ ਰਾਜ ਸਰਕਾਰ। ਨੰਬਰ 3, ਨਗਰ ਪਾਲਿਕਾ ਨਗਰ ਨਿਗਮ ਦੀ ਚੋਣ ਲੜਨ ਲਈ ਘੱਟੋ ਘੱਟ ਡੈਸ਼ ਸਾਲ ਅਤੇ ਵੋਟ ਪਾਉਣ ਲਈ ਡੈਸ਼ ਸਾਲ ਦੀ ਉਮਰ ਹੋਣੀ ਚਾਹੀਦੀ ਹੈ। ਘੱਟੋ ਘੱਟ 21 ਸਾਲ, ਵੋਟ ਪਾਉਣ 18 ਸਾਲ ਦੀ ਉਮਰ। ਨੰਬਰ 4, ਪੇਂਡੂ ਤੋਂ ਸ਼ਹਿਰੀ ਖੇਤਰ ਵਿੱਚ ਬਦਲਦੇ ਇਲਾਕੇ ਨੂੰ ਡੈਸ਼ ਕਿਹਾ ਜਾਂਦਾ ਹੈ। ਉੱਤਰ ਹੈਗਾ ਕਸਬਾ। ਹੇਠ ਲਿਖੇ ਵਾਕਾਂ ਲਈ ਸਹੀ ਜਾਂ ਗਲਤ ਦਾ ਨਿਸ਼ਾਨ ਲਗਾਓ। ਨੰਬਰ 1, ਕੋਈ ਵਿਦੇਸ਼ੀ ਨਾਗਰਿਕ ਸਥਾਨਕ ਸਰਕਾਰ ਦੀ ਚੋਣ ਵਿੱਚ ਵੋਟ ਪਾ ਸਕਦਾ ਹੈ। ਉੱਤਰ ਹੈਗਾ ਗਲਤ। ਨੰਬਰ 2, ਸਾਡੇ ਪੰਜਾਬ ਵਿੱਚ ਇਸ ਸਮੇਂ ਦੋ ਸ਼ਹਿਰਾਂ ਵਿੱਚ ਨਗਰ ਨਿਗਮ ਹਨ। ਉੱਤਰ ਹੈਗਾ ਗਲਤ। ਨੰਬਰ 3, ਪੰਜਾਬ ਵਿੱਚ ਨਗਰ ਨਿਗਮ ਦੇ ਪ੍ਰਧਾਨ ਨੂੰ ਮੇਅਰ ਕਿਹਾ ਜਾਂਦਾ ਹੈ। ਉੱਤਰ ਹੈਗਾ ਸਹੀ। ਨੰਬਰ 4, ਸਥਾਨਕ ਸਰਕਾਰੀ ਸੰਸਥਾਵਾਂ ਦੀ ਚੋਣ ਲੜਨ ਲਈ ਵੋਟਰ ਦੀ ਉਮਰ 18 ਸਾਲ ਹੁੰਦੀ ਹੈ। ਉੱਤਰ ਹੈਗਾ ਗਲਤ। ਨੰਬਰ 5, ਜ਼ਿਲ੍ਹਾ ਪ੍ਰਬੰਧਕ ਡਿਪਟੀ ਕਮਿਸ਼ਨਰ ਦੀ ਨਿਗਰਾਨੀ ਹੇਠ ਕੰਮ ਕਰਦੇ ਹਨ। ਉੱਤਰ ਹੈਗਾ ਸਹੀ। ਨੰਬਰ 6, ਜ਼ਿਲ੍ਹਾ ਪ੍ਰਬੰਧ ਦਾ ਮੁਖੀ ਸਰਕਾਰੀ ਅਧਿਕਾਰੀ ਡਿਪਟੀ ਕਮਿਸ਼ਨਰ ਨਹੀਂ ਹੈ। ਉੱਤਰ ਹੈਗਾ ਗਲਤ। ਧੰਨਵਾਦ।